ਜੀ ਦੀ
ਮੈਂ ਕਰਦਾ ਧੰਨਵਾਦ।
ਹਾਜ਼ਰੀ ਵਿੱਚ ਇਹਨਾਂ ਦੀ ਮਿਹਨਤ ਸਦਕਾ ਅੱਜ ਇਹਨਾਂ ਨੇ ਸੰਗਤ ਦੇ ਦਰਸ਼ਨ ਕਰਾਏ ਆ। ਔਰ ਮੈਂ ਧੰਨਵਾਦ ਕਰਦਾ ਮੇਰੀਆਂ ਭੈਣਾਂ ਦਾ, ਸਤਿਕਾਰਯੋਗ ਮਾਤਾਵਾਂ ਦਾ, ਜਿਨ੍ਹਾਂ ਨੇ ਇੰਨੀ ਗਰਮੀ ਦੇ ਮੌਸਮ ਦੇ ਵਿੱਚ ਆਣ ਕੇ ਤੁਸੀਂ ਸਾਡੀ ਗੱਲ ਸੁਣਨ ਵਾਸਤੇ ਇੱਥੇ ਪਹੁੰਚੇ ਹੋ। ਔਰ ਮੇਰੇ ਭਰਾ ਬਜ਼ੁਰਗ ਸਾਰੇ ਹੀ ਇੱਥੇ ਤੁਸੀਂ ਮੌਜੂਦ ਹੋ। ਔਰ ਕਰਦੇ ਜ਼ਮੀਨ ਸੱਤੀ ਝੂਠ ਬੋਲ ਕੇ ਉਹਨਾਂ ਨੂੰ ਧਰਨੇ ਤੋਂ ਉਠਾਲ ਦਿੱਤਾ ਤੇ ਕੁਛ ਵੀ ਜਿਹੜੀ ਮੰਗ ਜਿਹੜੀ ਉਹ ਕੋਈ ਪੂਰੀ ਨਾ ਕੀਤੀ। ਹੁਣ ਦੁਬਾਰੇ ਸਾਨੂੰ ਧਰਨਾ ਲਾਉਣਾ ਪਿਆ। 700 ਤੋਂ ਵੱਧ ਜਿਹੜੇ ਸਾਡੇ ਕਿਸਾਨ ਉਹ ਸ਼ਹੀਦ ਹੋਏ। ਔਰ ਪਤਾ ਤੁਸੀਂ ਆ ਮੇਰੇ ਸਾਰੇ ਨਜ਼ਦੀਕੀ ਬੈਠੇ ਆ, ਜਿੰਨੀ ਕੁ ਮੇਰੀ ਪਹੁੰਚ ਸੀ, ਹੈਸੀਅਤ ਸੀ, ਉਹਦੇ ਮੁਤਾਬਕ ਮੈਂ ਉੱਥੇ ਵੀ ਹਿੱਸਾ ਪਾ ਗਿਆ ਕਿਸਾਨਾਂ ਦੇ ਜਦੋਂ ਸੰਘਰਸ਼ ਸੀਗਾ। ਪਰ 2 ਮਹੀਨੇ ਮੈਂ ਇਕੱਲੇ ਇੱਥੇ ਡੀਜ਼ਲ ਜਿਹੜਾ ਮੈਂ ਪਵਾਇਆ ਟਰੈਕਟਰਾਂ 'ਚ, ਕਿਉਂਕਿ ਵੇਖੋ ਜਿੰਨੀ ਕੁ ਮੇਰਾ ਬਣਦਾ ਸੀ ਉਹ ਮੈਂ ਵੱਧ ਤੋਂ ਵੱਧ ਕੀਤਾ। ਕਿਸੇ ਵੀ ਐਮਐਲਏ ਨੇ ਡੀਜ਼ਲ ਨਹੀਂ ਪਵਾਇਆ, ਸਿਰਫ ਮੈਂ ਇੱਥੇ ਪਵਾ ਕੇ ਭੇਜਿਆ, ਕਿਉਂਕਿ ਮੈਨੂੰ ਜਿਤਾਉਂਦੇ ਕਿਸਾਨ ਤੇ ਮਜ਼ਦੂਰ ਹੀ ਜਿਤਾਉਂਦੇ ਆ। ਮੇਰਾ ਫਰਜ਼ ਬਣਦਾ ਕਿ ਉਹਨਾਂ ਨਾਲ ਡਟ ਕੇ ਜਿਹੜਾ ਖਲੋਵਾਂ। ਅੱਜ ਤੁਸੀਂ ਬਣਾ ਕੇ ਭੇਜ ਦਿਓ ਤੇ ਮਕਾਨ ਜਿਹੜੇ ਆ ਇਹ ਐਮਪੀ ਨੇ ਦੇਣੇ ਹੁੰਦੇ ਆ, ਔਰ ਐਮਪੀ ਬਣੂਗਾ ਆਪਣਾ ਮਕਾਨ ਵੀ ਲਿਆ ਕੇ ਦੇਵਾਂਗੇ, ਜਿਹੜਾ ਹੋਰ ਕਿਸੇ ਨੂੰ ਕੰਮ ਕਰਨਾ ਉਹ ਵੀ ਕਰ ਦੇਵਾਂ। ਵੱਡੀ ਮੇਰੀ ਮੰਗ ਉਹਦੇ ਨਾਲ ਇਹ ਗੱਲ ਹੋਈ ਆ ਵੀ ਮੈਨੂੰ ਇੱਕ ਇੰਡਸਟਰੀ ਦੇ ਜ਼ਮੀਨ ਜਿਹੜੀ ਆ ਆਪਣੇ ਕੋਲ ਦੋ ਤਿੰਨ ਪੰਚਾਇਤਾਂ ਵੰਡੀਆਂ ਹੈਗੀਆਂ ਜਿੱਥੇ 20-20, 30-30 ਕਿੱਲੇ ਜ਼ਮੀਨ ਆ, ਉਹ ਅਸੀਂ ਰੈਡੀ ਕਰ ਦਾਂਗੇ। ਔਰ ਗਾਂਹ ਤੋਂ ਜਿਹੜਾ ਆਉਣ ਵਾਲਾ ਸਮਾਂ ਸਾਡੇ ਬੱਚਿਆਂ ਵਾਸਤੇ ਜਿਹੜਾ ਉਹ ਚੰਗਾ ਹੋਊਗਾ। ਇਹ ਮੇਰੀ ਇੱਕ ਮੰਗ ਸੀ ਉਹਦੇ ਕੋਲ, ਉਹਨੇ ਇਹ ਪ੍ਰਵਾਨ ਕੀਤੀ ਜੀਰਾ ਸਾਹਿਬ ਨੇ। ਔਰ ਤੁਹਾਡੇ ਪਿੰਡ 'ਚ ਵੀ ਤੁਸੀਂ ਆਹ ਕੰਮ ਵੇਖਿਆ ਹੀ ਹੈ, ਜਿੰਨਾ ਕੁ ਮੈਂ ਕੰਮ ਕੀਤਾ ਉਹ ਤੁਸੀਂ ਭਲੀ ਭਾਂਤ ਜਾਣਦੇ ਹੋ। ਅੱਜ ਕੀ ਹਾਲ ਹੁੰਦਾ ਸੀ ਭੈਣ ਜੀ ਦਰਸ਼ਨ ਕੌਰ ਆਹ ਦੱਸ।
ਹਾਂਜੀ, ਮੈਂ ਉਹਨਾਂ ਕੰਮਾਂ ਨੂੰ ਅੱਜ ਸ਼ਲਾਘਾ ਕਰਦੀ ਹਾਂ ਕਿ ਜੋ ਸਰਦਾਰ ਸੰਤੋਖ ਸਿੰਘ ਭਲਾਈਪੁਰ ਨੇ ਸਾਡੇ ਪਿੰਡ ਦਾ ਗੰਦ ਕੱਢਿਆ। ਉਹ ਕੋਈ ਕਈ ਐਮਐਲਏ ਸਾਹਿਬ ਆਏ, ਕਈ ਗਏ ਆ, ਜੋ ਇਹਨਾਂ ਦੀ ਦੇਣ ਅਸੀਂ ਪਿੰਡ ਸਾਡਾ ਜਿਹੜਾ ਇੱਕ ਐਨ ਮਤਲਬ ਸਵਰਗ ਬਣਾਤਾ, ਜੋ ਨਰਕ ਸੀ। ਆ ਮੇਰੀ ਸਾਰੀ ਪਿੱਛੇ ਕੋਠੀ ਨੂੰ ਜਿਹੜੀਆਂ ਤੇੜਾਂ ਆ ਚੁੱਕੀਆਂ ਸੀ, ਤੁਸੀਂ ਵੇਖਦੇ ਹਾਂ ਕਿੰਨਾ ਕੁਛ ਹੋਇਆ ਸੀਗਾ, ਕਿੰਨਾ ਕੁਛ ਇੱਥੋਂ ਤੱਕ ਕਿ ਪਾਰਟੀਆਂ ਨੇ ਸਿਆਸੀ ਵੀ ਖੇਡੀ ਸੀ ਮੇਰੇ ਤੇ, ਜਿਹੜੀਆਂ ਨਾਲੀਆਂ ਤੋਂ ਨਾਲੇ ਬਣੇ ਸੀਗੇ। ਤੇ ਅੱਜ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਸਾਡੇ ਪਿੰਡ ਨੂੰ ਇਹਨਾਂ ਨੇ ਹੋਰ ਵੀ ਬਹੁਤ ਜ਼ਿਆਦੀਆਂ ਗ੍ਰਾਂਟਾਂ ਦਿੱਤੀਆਂ। ਕਿਸੇ ਨੇ ਇੰਨੀ ਸਾਡੇ ਪਿੰਡ ਦੇ ਐਮਐਲਏ ਇੰਨੇ ਆਏ ਆ, ਕਿਸੇ ਨੇ ਨਹੀਂ ਕੀਤੀ ਜਿੰਨੀ ਇਹਨਾਂ ਨੇ ਕੀਤੀ ਆ। ਮੈਂ ਮਗਰੋਂ ਵੀ ਇਹਨਾਂ ਦੇ ਕਹਿੰਦੀ ਆ, ਇਹ ਨਹੀਂ ਵੀ ਇਹਨਾਂ ਦੇ ਹੁੰਦਿਆਂ, ਮੈਂ ਮਗਰੋਂ ਵੀ ਇਹਨਾਂ ਦੀ ਸਿਫਤ ਕਰਦੀ ਆ। ਤੁਹਾਡੇ ਕੋਲ ਵੀ ਬੀਬੀ ਉਹ ਕਰਦੀ ਆ ਜਾਂ ਨਹੀਂ ਕਰਦੀ। ਬਾਕੀ ਜਿਹੜੇ ਵੀ ਕੰਮ ਪੈਂਦੇ ਆ ਬੀਬੀਆਂ ਦੇ, ਚਲੋ ਜੋ ਸਾਡੇ ਅੱਜ ਹੈਗੇ ਸੀ ਸਰਦਾਰ ਮਲਕੀਤ ਸਿੰਘ, ਉਹ ਚਲੋ ਕਈ ਵਾਰੀ ਨਹੀਂ ਗੇਟ ਖੋਲ੍ਹਦੇ ਸੀਗੇ, ਚਲੋ ਮੈਂ ਉਹਨਾਂ ਦੇ ਖਿਲਾਫ ਨਹੀਂ ਚੱਲਦੀ, ਪਰ ਸੱਚਾਈ ਆ। ਉਹ ਬੀਬੀਆਂ ਮੈਨੂੰ ਆਣ ਕੇ ਕਹਿੰਦੀਆਂ, ਕਿਉਂਕਿ ਬੀਬੀਆਂ ਨੇ ਵੋਟਾਂ ਬਹੁਤ ਪਵਾਈਆਂ ਸੀ ਅਸੀਂ ਤੇ ਪਰ ਉਹਨਾਂ ਨੇ ਥੋੜ੍ਹਾ ਜਿਹਾ ਕੀਤਾ ਵਾ, ਪਰ ਚਲੋ ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਵੀ ਚਲੋ ਚੰਗਾ ਕੰਮ ਕੀਤਾ ਉਹਨਾਂ ਦੇ ਸੰਯੋਗ ਨਾਲ। ਪਰ ਜੋ ਇਸ ਟਾਈਮ ਉਹਨਾਂ ਨੇ ਕੀਤਾ ਵਾ, ਬੀਬੀਆਂ ਦੇ ਗੇਟ ਨਹੀਂ ਖੋਲ੍ਹਦੇ, ਬੀਬੀਆਂ ਉਲਾਂਭਾ ਮੈਨੂੰ ਦਿੰਦੀਆਂ, ਪਰ ਹੁਣ ਉਲਾਂਭਾ ਨਹੀਂ, ਜੋ ਵੀ ਆ ਤੁਸੀਂ ਮੇਰੇ ਕੋਲ ਅੱਗੇ ਵੀ ਕੰਮ ਕਰਾਉਂਦੀਆਂ ਵਾ, ਗਾਂਹ ਵੀ ਜੋ ਮੈਨੂੰ ਆਖੋਗੇ ਮੇਰੀ ਡਿਊਟੀ ਲਾਉਂਗੀ, ਮੈਂ ਸਾਰੇ ਤੁਹਾਡੇ ਕੰਮ ਅੱਗੇ ਵੀ ਕਰਦੀ, ਗਾਂਹ ਵੀ ਕਰੂੰਗੀ।
ਉਹਨਾਂ ਨੂੰ ਜ਼ਰੂਰ ਪ੍ਰੇਰੋ ਵੀ ਵੋਟਾਂ ਕਾਂਗਰਸ ਪਾਰਟੀ ਨੂੰ ਪਾਓ ਔਰ ਅੱਗੇ ਵਾਲਾ ਆਉਣ ਵਾਲਾ ਸਮਾਂ ਜਿਹੜਾ ਆਪਣਾ ਵਧੀਆ ਲੰਘੇ ਔਰ ਬੱਚਿਆਂ ਨੂੰ ਨੌਕਰੀਆਂ ਮਿਲਣ, ਰੁਜ਼ਗਾਰ ਮਿਲੇ, ਨਸ਼ੇ ਬੰਦ ਹੋਣ, ਇਹੋ ਜਿਹਾ ਜਿਹੜਾ ਵਾ ਸਾਰਾ ਜਿੰਨੀਆਂ ਕੰਮ ਕਰਨ ਵਾਲੇ ਉਹ ਆਪਾਂ ਕਰਾਈਏ। ਬਾਕੀ ਮੈਂ ਤੁਹਾਡਾ ਦੁਬਾਰੇ ਸਾਰਿਆਂ ਦਾ ਧੰਨਵਾਦ ਕਰਦਾ ਔਰ ਇੱਕ ਇੱਕ ਵੋਟ ਪਾ ਕੇ ਤੁਸੀਂ ਜੀਰਾ ਸਾਹਿਬ ਨੂੰ ਜਿਤਾਓ ਔਰ ਉਹਦੇ ਨਾਲ ਮੇਰਾ ਵੀ ਮਾਣ ਵਧੇ ਔਰ ਤੁਹਾਡਾ ਵੀ ਜਿਹੜੇ ਆਉਣ ਵਾਲੇ ਸਮੇਂ ਕੰਮ ਰਹਿੰਦੇ ਆ, ਕੋਈ ਪਿੰਡ ਦੇ ਕੰਮ ਰਹਿੰਦੇ ਆ, ਕੋਈ ਕਿਸੇ ਦਾ ਕੰਮ ਭੈਣ ਦਾ, ਉਹ ਮੈਂ ਪਹਿਲ ਦੇ ਆਧਾਰ ਤੇ ਤੁਹਾਡਾ ਕਰਾ ਸਕਾਂ। ਆ ਜਿਹੜਾ ਕਾਰਡ ਆ, ਇਹਨੂੰ ਆ ਪੰਜਾਬੀ 'ਚ ਲਿਖਿਆ, ਇਹਨੂੰ ਭਰ ਕੇ ਤੇ ਇੰਨਾ ਜਿਹੜਾ ਥੱਲੇ ਜਿਹੜਾ ਉਹ ਟੁੱਟ ਜਾਣਾ, ਇੰਨਾ ਟੁੱਟ ਜਾਣਾ, ਉਹ ਜਿਹੜਾ ਵਾ ਭੈਣ ਜੀ ਦਰਸ਼ਨ ਕੌਰ ਨੂੰ ਦੇ ਦਿਓ, ਇਹ ਮੈਨੂੰ ਪਹੁੰਚਾ ਦੇਣਗੇ।
ਇਹ ਕੋਡ ਰੱਖ ਲਿਓ ਆਪਣੇ।
ਬਾਕੀ ਮੈਂ ਤੁਹਾਡਾ ਧੰਨਵਾਦ ਕਰਦਾ। ਇੱਕ ਇੱਕ ਵੋਟ ਜਿਹੜੀ ਆ ਪੰਜੇ ਦੀ ਮੋਹਰ, ਪੰਜੇ 2 ਨੰਬਰ ਤੇ ਨਿਸ਼ਾਨ ਪੰਜੇ ਦਾ ਪਾ ਕੇ ਤੇ ਕਾਮਯਾਬ ਕਰੋ।
ਇੰਨਾ ਕੱਟ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਹੜਾ ਕਾਰਡ ਜਿਹਦੇ ਕੋਲ ਨਹੀਂ ਨਾ ਭਰਿਆ ਜਾਊਗਾ।
ਵਾਹਿਗੁਰੂ ਜੀ ਕੀ ਫਤਿਹ।